ਜੋ ਸਾਨੂੰ ਯੂਥ ਕਾਂਗਰਸ ਨੂੰ ਕੰਮ ਦਿੱਤਾ ਗਿਆ ਸੀ ਉਸ ਤੋਂ ਦੁੱਗਣਾ ਚੌਕਣਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕੀਤਾ ਵੀ ਹੈ ਤੇ ਜਿਹਦਾ ਰਿਜ਼ਲਟ ਅੱਜ ਸਾਰਿਆਂ ਦੇ ਸਾਹਮਣੇ ਹੈ ਤੇ ਧਰਮਵੀਰ ਗਾਂਧੀ ਜੀ ਨੂੰ ਮੁਬਾਰਕਵਾਦ ਵੀ ਹੈ ਤੇ ਉਹਨਾਂ ਨੂੰ ਲਗਭਗ 15000 ਦੇ ਕਰੀਬ ਲੀਡ ਮਿਲੀ ਹੈ ਜੀ ਦੇ ਵਿੱਚ ਕੇ ਆਮ ਆਦਮੀ ਪਾਰਟੀ ਨੂੰ ਪੂਰੀ ਤਰ੍ਹਾਂ ਲੋਕਾਂ ਨੇ ਨਕਾਰ ਦਿੱਤਾ ਹੈ ਡਾਕਟਰ ਧਰਮਜੀਤ ਦੀ ਗਾਂਧੀ ਜੀ ਜਿਉ ਜਿੱਤ ਹੋਈ ਹੈ ਇਹ ਬਹੁਤ ਹੀ ਇਤਿਹਾਸਿਕ ਜਿੱਤ ਹੋਈ ਹੈ ਇੱਕ ਅਸੀਂ ਕਿਲਾ ਫਤਿਹ ਕਰਿਆ ਕਲ ਕਾਂਗਰਸ ਪਾਰਟੀ ਦੇ ਵਰਕਰ ਨੇ ਦਿਨ ਰਾਤ ਮਿਹਨਤ ਕਰਕੇ ਜਿਵੇਂ ਨਾਬੇ ਵੀ 40-45000 ਤੋਂ ਆ ਰਹੇ ਸੀ ਉਹਨੂੰ ਕਵਰ ਕਰਕੇ ਅੱਜ 4000 ਵੋਟ ਦੀ ਇਹ ਜਿੱਤ ਜਿੱਤ ਹੋਈ ਹੈ 50000 ਵੋਟ ਕਵਰ ਹੋਈ ਹੈ ਇਸ ਡਾਕਟਰ ਧਰਮਜੀਤ ਕਹਿੰਦੇ ਜਿੱਤ ਹੋਈ ਹੈ ਕਿ ਕਿਹੋਂਗੇ ਡਾਕਟਰ ਧਰਮਬੀਤ ਦੀ ਗਾਂਧੀ ਜੀ ਜਿਹਨੂੰ ਜਿੱਤ ਹੋਈ ਹੈ ਇਹ ਬਹੁਤ ਹੀ ਇਤਿਹਾਸਿਕ ਜਿੱਤ ਹੋਈ ਹੈ ਇੱਕ ਅਸੀਂ ਕਿਲਾ ਫਤਿਹ ਕਰਿਆ ਇਹ ਸਰਦਾਰ ਸਾਧੂ ਸਿੰਘ ਧਰਮਸੋਧੀ ਦੀ ਰਹਿਮਾਈ ਹੇਠ ਕਾਕਾ ਰਣਦੀਪ ਸਿੰਘ ਦੀ ਸਾਡੇ ਮਹੰਤ ਖਨੌੜਾ ਜੀ ਵਿਵੇਕ ਸਿੰਘਲਾ ਜੀ ਬਿੱਟੂ ਢਿੰਗੀ ਜੀ ਇਹ ਜਿੰਨੇ ਵੀ ਸਾਡੇ ਵਰਕਰ ਨੇ ਇਹਨਾਂ ਨੇ ਦਿਲੋਂ ਇਸ ਵਾਰ ਗਾਂਧੀ ਨੂੰ ਜਿਤਾਉਣ ਦੀ ਧਾਰ ਲਈ ਸੀ ਅਤੇ ਗਾਂਧੀ ਨੂੰ ਬਹੁਤ ਵਧੀਆ ਜਿੱਤ ਪ੍ਰਾਪਤ ਹੋਈ ਹੈ ਇਸ ਪ੍ਰਕਰਜ ਬਹੁਤ ਖੁਸ਼ੀ ਹੈ ਨਾਪੇ ਜੀ ਨਾਪੇ ਨੇ ਵੱਧ ਤੋਂ ਵੱਧ ਕਿੰਨੇ ਵੋਟ ਪਈਆਂ ਸਨ ਨਾਪੇ ਚੋਸੀ 4000 ਜੋ ਪਿਛਲੀ ਵਾਰ ਅਸੀਂ 40000 ਤੇ ਹਾਰੇ ਸੀ ਇਸ ਵਾਰ 40000 ਉਹ ਅਸੀਂ ਕਵਰ ਕਰਿਆ ਨੇ 4000 ਤੇ ਜਿੱਤੇ ਆ ਟੋਟਲ ਅਸੀਂ 44000 ਤੇ ਜਿੱਤੇ ਆ ਨਾਪੇ ਚ ਨਾਪੇ ਦੇ ਵਸਨੀਕਾਂ ਲਈ ਜਨਾਬ ਜੀ ਨਾਪੇ ਦੇ ਵਸਨੀਕਾਂ ਨੂੰ ਬਹੁਤ ਹੀ ਮੈਂ ਧੰਨਵਾਦ ਕਰੂੰਗਾ ਅਤੇ ਸਾਰਿਆਂ ਨੂੰ ਮੁਬਾਰਕਬਾਦ ਦਊਂਗਾ ਸਾਰੇ ਸ਼ਹਿਰ ਨਿਵਾਸੀਆਂ ਨੂੰ ਡਾਕਟਰ ਧਰਮਵੀਰ ਗਾਂਧੀ ਜੀਤਨ ਦੇ ਬਹੁਤ ਬਹੁਤ ਧੰਨਵਾਦ। ਅਸੀਂ ਸਰਦਾਰ ਸਾਧੂ ਸਿੰਘ ਧਰਮਸੋਧੀ ਦੀ ਅਗਵਾਈ ਦੇ ਵਿੱਚ ਤੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਜੋ ਸਾਨੂੰ ਯੂਥ ਕਾਂਗਰਸ ਨੂੰ ਕੰਮ ਦਿੱਤਾ ਗਿਆ ਸੀ ਉਸ ਤੋਂ ਦੁੱਗਣਾ ਚੌਕਣਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਕੀਤਾ ਵੀ ਹੈ। ਤੇ ਜਿਹਦਾ ਰਿਜ਼ਲਟ ਅੱਜ ਸਾਰਿਆਂ ਦੇ ਸਾਹਮਣੇ ਹੈ ਕਿਉਂਕਿ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਮੁਬਾਰਕਵਾਦ ਵੀ ਹੈ ਤੇ ਉਹਨਾਂ ਨੂੰ ਲਗਭਗ 15000 ਦੇ ਕਰੀਬ ਰੀਡ ਮਿਲੀ ਹੈ ਜਿਹਦੇ ਵਿੱਚ ਕਿ ਆਮ ਆਦਮੀ ਪਾਰਟੀ ਨੂੰ ਪੂਰੀ ਤਰ੍ਹਾਂ ਲੋਕਾਂ ਨੇ ਨਕਾਰ ਦਿੱਤਾ ਤੇ ਜਿਹੜਾ ਕਿ ਮਹਿਲਾਵਾਂ ਵਾਲਿਆਂ ਦਾ ਉਹਨਾਂ ਦੇ ਮਨ ਦੇ ਵਿੱਚ ਬਹਿਮ ਸੀ ਕਿ ਪਤਾ ਨਹੀਂ ਸਾਰਾ ਕੁਝ ਸਾਡੇ ਇੱਥੋਂ ਹੀ ਚੱਲਣਾ ਹੈ ਉਹ ਵੀ ਬਿਲਕੁਲ ਲੋਕਾਂ ਨੇ ਸਾਫ਼ ਕਰ ਦਿੱਤਾ ਤੇ ਕਿਤੇ ਨਾ ਕਿਤੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਲੋਕਾਂ ਨੇ ਕਾਂਗਰਸ ਵੱਲੋਂ ਤੇ ਸਾਡੇ ਹਲਕੇ ਵਿੱਚ ਮੰਤਰੀ ਸਾਹਿਬ ਵੱਲੋਂ ਕੀਤੇ ਹੋਏ ਕੰਮਾਂ ਨੂੰ ਮੁੜ ਤੋਂ ਯਾਦ ਕਰਿਆ ਤੇ ਆਉਣ ਵਾਲੀ 2027 ਦੀ ਲੋਕ ਸਭਾ ਚੋਣਾਂ ਦੀ ਅੱਜ ਨੀ ਰੱਖੀ ਗਈ ਹੈ ਤੇ ਮੈਨੂੰ ਪੂਰਨ ਤੌਰ ਤੇ ਆਸ ਹੈ ਕਿ ਅਸੀਂ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਕਰਕੇ ਲੋਕਾਂ ਦੇ ਨਾਲ ਸੰਪਰਕ ਕਰਕੇ ਇਹ ਵੱਡੇ ਤੌਰ ਤੇ 27 ਦੇ ਵਿੱਚ ਵੀ ਲੀਡ ਲਵਾਂਗੇ ਤੇ ਪੰਜਾਬ ਦੇ ਵਿੱਚ ਵੀ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਹੋਵਾਂਗੇ ਤੇ ਨਾਬਾ ਦੇ ਲੋਕਾਂ ਨੂੰ ਕਿਸ ਨੇ ਨਾਬਾ ਦੇ ਲੋਕਾਂ ਦਾ ਮੈਂ ਸਭ ਤੋਂ ਪਹਿਲਾਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਕਿ ਇੰਨੀ ਟਫ ਇਲੈਕਸ਼ਨ ਦੇ ਵਿੱਚ ਕਿਉਂਕਿ ਪਟਿਆਲੇ ਦੇ ਵਿੱਚ ਜਿੰਨੇ ਵੀ ਕੈਂਡੀਡੇਟ ਸੀ ਅਕਾਲੀ ਪ党 ਤੋਂ ਐਨ ਕੇ ਸ਼ਰਮਾ ਲਾਲੋ ਮਹਾਰਾਣੀ ਪਰਨੀਤ ਕੌਰ ਲਾਲੋ ਜਿਹੜੇ ਕਿ ਪਹਿਲਾਂ ਵੀ ਕਈ ਵਾਰ ਜਿੱਤ ਚੁੱਕਿਆ ਇੱਥੋਂ ਤੇ ਆਪਣੇ ਆਮ ਆਦਮੀ ਪਾਰਟੀ ਦੇ ਤੁਸੀਂ ਇਹ ਲਾਲੋ ਉਹ ਕੈਬਨਿਟ ਮਨਿਸਟਰ ਸੀਗੇ ਤੇ ਡਾਕਟਰ ਧਰਮਵੀਰ ਗਾਂਧੀ ਜਿਹੜੇ ਕਿ ਇੱਕ ਬਿਲਕੁਲ ਹੀ ਆਮ ਪਰਿਵਾਰ ਨਾਲ ਸੰਬੰਧਿਤ ਨੇ ਇੱਕ ਮਾਸਟਰ ਜੀ ਦੇ ਬੇਟੇ ਨੇ ਤੇ ਦਰਵੇਸ਼ ਇੱਕ ਸਿਆਸਤਦਾਨ ਨੇ ਉਹ ਤੇ ਉਹਨਾਂ ਨੂੰ ਬਿਨਾ ਉਹਨਾਂ ਨੇ ਕੋਈ ਲੋਬ ਲਾਲਚ ਦਿੱਤੇ ਲੋਕਾਂ ਨੇ ਪੋਟਾ ਉਹਨਾਂ ਨੂੰ ਦਿਲ ਖੋਲ੍ਹ ਕੇ ਪਾਈਆਂ ਨੇ ਨਾਬੇ ਦੀ ਜਨਤਾ ਦਾ ਮੈਂ ਬਹੁਤ ਧੰਨਵਾਦ ਕਰਦਾ ਤੇ ਸਾਨੂੰ ਆਸ ਹੈ ਕਿ ਡਾਕਟਰ ਗਾਂਧੀ ਜੀ ਵੀ ਸਾਡੇ ਲੋਕਾਂ ਦੀਆਂ ਆਸਾਂ ਦੇ ਪੂਰਨ ਤੌਰ ਤੇ ਉੱਤਰਨਗੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਹੈ ਲੋਕ ਸਾਡੇ ਵਰਕਰ ਕਾਂਗਰਸ ਦੇ ਵਰਕਰ ਅਹੁਦੇਦਾਰ ਸਹਿਬਾਨ ਡਟ ਕੇ ਮਿਹਨਤ ਕੀਤੀ ਇੱਕ ਮਹੀਨਾ ਉਹਨਾਂ ਨੇ ਜੋ ਆਪਣਾ ਕੰਮ ਘਾਰ ਛੱਡ ਕੇ ਨਾਬੇ ਹਲਕੇ ਦੇ ਵਿੱਚ ਕਾਂਗਰਸ ਦੇ ਲਈ ਸਰਦਾਰ ਸਾਧੂ ਸਿੰਘ ਧਰਮਸੋਜੀ ਦੇ ਲਈ ਔਰ ਕਕਰ ਰਣਦੀਪ ਜੀ ਔਰ ਮਹਾਂਤਰ ਰਵਿੰਦਰ ਸਿੰਘ ਖਨੋੜਾ ਜੀ ਜੋ ਤਿੰਨੇ ਆਪਣੇ ਮਤਵੈਤ ਭੁਲਾ ਕੇ ਤਿੰਨੇ ਲੀਡਰਾਂ ਨੇ ਮਿਹਨਤ ਕੀਤੀ ਅੱਜ ਉਹਦੀ ਮਿਹਨਤ ਦਾ ਜੋ ਹੈ ਅਸੀਂ ਅੱਜ ਦੇਖ ਰਹੇ ਹਾਂ ਕਿ 90 ਹਲਕੇ ਦੇ ਵਿੱਚੋਂ ਕਾਂਗਰਸ ਨੂੰ ਵਧੀਆ ਲੀਡ ਮਿਲੀ ਹੈ ਜੋ ਕਿ ਪਿਛਲੇ ਆਪਾਂ 22 ਚ ਚਲਾਈਏ 22 ਚ 20000 25000 ਦੀ ਜੋ ਹਾਰ ਸੀ 25 30000 ਦੀ ਉਹ ਵੀ ਕਵਰ ਹੋਈ ਹੈ ਨਾ ਲੀਡ ਵੀ ਮਿਲੀ ਹੈ ਬਹੁਤ ਵੱਡਾ ਜੋ ਵਰਕਰਾਂ ਦਾ ਇਹ ਮਿਹਨਤ ਸਾਹਮਣੇ ਆਈ ਹੈ ਸਾਡੇ ਵਰਕਰਾਂ ਨੂੰ ਯਾਦ ਹੈ ਕਿਉਂਕਿ ਅਸੀਂ ਜਿਹੜੇ ਦਿਨ ਚੌਣ ਮੈਮ ਸ਼ੁਰੂ ਕਰੀ ਸੀ ਉਸ ਦਿਨ ਅਸੀਂ ਆਪਣੇ ਆਪ ਨੂੰ ਨਿਹੱਥੇ ਜੇ ਦੇਖ ਰਹੇ ਸੀ ਵੀ ਸਾਡਾ ਜਰਨੈਲ ਹੈ ਨਹੀਂ ਅਸੀਂ ਕਰਾਂਗੇ ਕੀ ਪਰ ਜਿਹੜੇ ਸਾਡੇ ਇਹ ਮਰਜੀਵੜਿਆਂ ਦੀਆਂ ਫੌਜਾਂ ਨੇ ਸਾਡੇ ਚੀਕੂ ਪ੍ਰਧਾਨ ਵਰਗੇ ਬਨੇਰੇ ਵਾਲਿਆਂ ਵਰਗੇ ਹੋਰ ਜਿੰਨੇ ਵੀ ਮੈਂ ਕਿਦਾ ਕਿਦਾ ਨਾਮ ਲਾ ਸਾਰੀ ਮੈਂ ਤਾਂ ਮਰਜੀਵੜੀ ਕਹਾਂਗਾ ਜਿਨ੍ਹਾਂ ਨੇ ਕੇਸ ਘਾਤਕ ਸਰਕਾਰ ਤੋਂ ਉਹਨਾਂ ਦੇ ਡਰਾਵਿਆਂ ਤੋਂ ਨਹੀਂ ਝੁਕੇ ਤੇ ਆਪਣੀ ਪਾਰਟੀ ਨਾਲ ਕਾਇਮ ਹੋ ਕੇ ਖੜੇ ਰਹੇ ਅੱਜ ਤੁਸੀਂ ਉਹ ਖੜੇ ਰਹਿਣ ਦਾ ਨਿੱਡਰ ਸੋਚਦਾ ਜਿਹੜਾ ਉਹ ਤੁਸੀਂ ਦੇਖੇ ਤੇ ਆ ਰਿਜ਼ਲਟ ਵੀ ਅਸੀਂ ਜਿਹੜੀ ਪਿਛਲੀ ਹਾਰ ਸੀ ਸਾਡੀ ਐਮ.ਐਲ.ਏ ਵੇਲੇ ਅਸੀਂ ਉਹਨੂੰ ਕਵਰ ਕਰਕੇ ਵੀ 5000 ਵੋਟ ਹੋਰ ਪੈਦਾ ਕਰ ਲਈ ਬਿਲਕੁਲ ਕਾਂਗਰਸ ਪਾਰਟੀ ਦੇ ਵਰਕਰ ਨੇ ਦਿਨ ਰਾਤ ਨਿਹੰਤ ਕਰਕੇ ਜਿਹੜੇ 2022 ਚ ਮਾ ਯੂ.ਸੀ ਦੇ ਅਲਾਰਮ ਸੀਗੇ ਬਹੁਤ ਬੁਰੀ ਤਰ੍ਹਾਂ ਹਾਰ ਹੋਈ ਸੀ ਜਿਵੇਂ ਨਾਪੇ ਵੀ 40-45000 ਤੋਂ ਹਾਰੇ ਸੀ ਉਹਨੂੰ ਕਵਰ ਕਰਕੇ ਅੱਜ 4000 ਵੋਟ ਦੀ ਜਿਹੜੀ ਜਿੱਤ ਜਿੱਤ ਹੋਈ ਆ 50000 ਵੋਟ ਕਵਰ ਹੋਈ ਆ ਇਸ ਗੱਲ ਦੀ ਵਧਾਈ ਦੇਣਾ ਚਾਹੁੰਦਾ ਮੈਂ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਬਿਲਕੁਲ ਲੀਡ ਮਿਲੀ ਆ ਜਿਹੜਾ 40-45000 ਘੱਟ ਸੀ ਵੋਟ ਉਹ ਵੀ ਕਵਰ ਹੋਈ ਔਰ 4000 ਵੋਟ ਦੀ ਲੀਡ ਵੀ ਹੋਈ ਪੰਜਾਬ ਦੇ ਵਿੱਚੋਂ ਇਹ ਜਿਹੜੇ ਸੀਟਾਂ ਮਿਲਿਆ ਨੇ ਸਪੋਰਟ ਕਰਕੇ ਪੰਜਾਬ ਨੂੰ ਇਹ ਕਾਂਗਰਸ ਪਾਰਟੀ ਦੇ ਵਰਕਰਾਂ ਦੀ ਮਿਹਨਤ ਦਾ ਸਦਕਾ ਹੈ ਔਰ ਲੀਡਰਸ਼ਿਪ ਇਕਜੁੱਟ ਚੰਗੀ ਆ ਮੈਂ ਮੁਬਾਰਕਬਾਦ ਜੀਣਾ ਚਾਹੁੰਦਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਉਹਨਾਂ ਦੇ ਰਾਜਾ ਬੜਿੰਗ ਜੀ ਨੂੰ ਜਿਨ੍ਹਾਂ ਨੇ ਆਪਸੀ ਕੋਈ ਕਲੇਸ਼ਵਾਦੀ ਨਹੀਂ ਕੀਤੀ ਔਰ ਸਾਰੇ ਵਰਕਰਾਂ ਨੂੰ ਇੱਕ ਮੁੱਠੋ ਕੇ ਨਾਲ ਚਲਾ ਕੇ ਅੱਜ ਜ਼ੀਰੋ ਤੋਂ ਮੈਂ ਸਮਝਦੇ ਹਾਂ ਕਿ ਪਾਰਟੀ ਜਦੋਂ 2022 ਚ ਇਹ ਕਿਤੇ ਕਿਤੇ ਪਾਣੀ ਸੀ ਅੱਜ ਲੱਖ ਲੱਖ ਤੋਂ ਉੱਪਰ ਲਿਆਂਦਾ ਪਾਰਟੀ ਨੂੰ ਸਤਾਰਦਾ ਔਰ ਅੱਜ ਲੋਕ ਪੰਜਾਬ ਦੇ ਆਸ ਕਰਨ ਲੱਗ ਗਏ ਕਿ ਕਾਂਗਰਸਾਈ ਦੇਖੋ ਸ਼ਾਮ ਤੱਕ ਪਤਾ ਲੱਗ ਜੇ ਮੈਨੂੰ ਤਾਂ ਬੈਤ ਅੱਜ ਵੀ ਕਹਿੰਨਾ ਕਿ ਇੰਡੀਆ ਬਣਾਏਗੀ ਇੰਡੀਆ ਗੱਡ ਦੀ ਸਰਕਾਰ ਠੀਕ ਹੈ ਇਹ ਲੋਕ ਉਹ ਵੀ ਅਮੋਸ਼ਨਲ ਟੱਚ ਹੈ ਅਕਾਲੀ ਦਰ ਡਾਊਨ ਹੋਇਆ ਹੈ ਔਰ ਲੋਕਾਂ ਦਾ ਫੈਸਲਾ ਹੈ ਲੋਕਾਂ ਦੇ ਫੈਸਲੇ ਨੂੰ ਕੋਈ ਨਕਾਰ ਨਹੀਂ ਸਕਦਾ ਲੋਕਾਂ ਦੇ ਫੈਸਲੇ ਨੂੰ ਤੁਹਾਨੂੰ ਵੈਲਕਮ ਕਰਨਾ ਪਏਗਾ